ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਤਾਜ਼ੀਆਂ ਸੂਈਆਂ, ਇੱਕ ਗੱਭਣ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗਿਆ ਬਾਈ, ਫਾਰਮ ਚੋਂ ਬਣਾਉਣ ਲੱਗੇ ਆ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਅੱਜ ਵਿੱਚ ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ, ਬਹੁਤ ਵਧੀਆ ਜੀ।
ਬਾਈ ਨਾਮ ਤੇ ਐਡਰੈਸ?
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਹੂੰ ਹੂੰ ਨੇੜੇ ਪਿੰਡ ਬਾਈ?
ਜਿਹੜੇ ਸਲਾਪੁਰ ਹੈਗੇ ਜੀ, ਇੱਧਰ ਇੱਕ ਸਾਈਡ ਭਗਤਾ ਭਾਈ ਕਾ, ਇੱਧਰ ਰਾਮਪੁਰਾ ਫੂਲ ਸ਼ਹਿਰ ਆ, ਇਹਦੇ ਵਿਚਾਲੇ ਜੀ ਪਿੰਡ ਤਿੰਨਾਂ ਦੇ ਆਏ ਨਾ।
ਹੂੰ ਓਕੇ ਬਾਈ, ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈ ਚੁਰਾਨਵੇਂ ਛੇ ਸੌ ਅਠੱਤੀ ਬਿਆਲੀ ਅੱਠ ਇਕਵੰਜਾ।
ਹੂੰ
ਦੂਜਾ ਹੈਗਾ ਜੀ ਸੱਤਰ ਅੱਠ ਅਠੱਤਰ ਵੀਹ ਛੇ ਸੌ ਪੰਜ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਤੇ ਪਲੂਣੀ ਸੂਈ ਹੈ ਬਾਈ, ਪਹਿਲਾ ਸੂਆ।
ਕਦੋਂ ਸੂਈ ਆ ਬਾਈ?
ਇਹ ਕੱਲ ਸ਼ਾਮ ਦੀ ਸੂਈ ਹੈ ਜੀ।
ਬੱਚਾ ਕੀ ਦੇਤਾ?
ਇਹਨੇ ਬੱਚਾ ਦਿੱਤਾ ਜੀ।
ਬੱਚਾ ਦੇਤਾ ਬਾਈ।
ਹਾਂਜੀ।
ਕਿੰਨਾ ਕੁ ਦੁੱਧ ਦੇ ਦੂ ਬਾਈ ਐਸਟੀਮੇਟ?
ਐਸਟੀਮੇਟ ਦੇਖੋ ਬਾਈ ਜੀ, ਪੂਰੀ ਬਰੀਡ ਵਾਲੀ ਬੱਚੀ ਹੈਗੀ, ਪੂਰੀ ਟੌਪ ਬਰੀਡ ਹੈਗੀ।
ਹੂੰ ਸਹੀ ਹੈ।
ਬਈ ਦੁੱਧ ਆਪਾਂ ਦਾ ਵੀਹ ਲੀਟਰ ਦੀ ਉਮੀਦ ਹੈਗੀ।
ਹੂੰ
ਬਾਕੀ ਮੂਹਰੇ ਹੁਣ ਸੇਵਾ ਸੰਭਾਲ ਦੀ ਗੱਲ ਆ ਬਾਈ, ਜਿਹੀ ਜਿਹੀ ਅਗਲੀ ਸੇਵਾ ਸੰਭਾਲ ਹੋਊ ਲੈਣੀ ਬੰਦੇ ਨੇ ਆਪਦੀ ਸੇਵਾ ਸੰਭਾਲ ਦੇਖ ਕੇ ਸਭ ਕੁਝ।
ਸਹੀ ਹੈ ਬਾਈ। ਹੂੰ ਫੇਸ ਬੜਾ ਪਿਆਰਾ ਹੈ।
ਜਾਣੀ ਬੈੜ ਪੂਰੀ ਬਰੀਡ ਵਾਲੀ ਹੈ ਜੀ।
ਸਹੀ ਗੱਲ ਹੈ ਬਾਈ। ਬਿਊਟੀ ਚੈੱਕ ਕਰੋ ਕਰਮ ਵਾਲੀ ਦੀ, ਇੱਕ ਨੰਬਰ।
ਚੌਗੀ ਮੂੰਹ ਹੈ ਜੀ ਬੱਚੀ।
ਠੀਕ ਹੈ ਜੀ, ਕਿਆ ਬਾਤ ਆ, ਬਿਊਟੀ ਵਾਲੀ ਹੈ ਨਾ ਬੈਠ ਤੇ।
ਹਾਂਜੀ ਹਾਂਜੀ, ਬਾਹਲੀ ਸਾਫ ਸੁਥਰੀ ਤੇ ਬਰੀਡ ਆ ਬੈੜ ਦੀ।
ਹੂੰ ਸਹੀ ਗੱਲ ਆ।
ਹਾਂਜੀ
ਤੇ ਥਾਣ ਥੁਣ ਬੜਾ ਚੰਗਾ ਲੱਗਿਆ, ਨੇੜ ਤੋਂ ਚੈੱਕ ਕਰਵਾਉਂਦੇ ਆ। ਮੁੱਠੀ ਵਾਲਾ ਥਾਣ, ਕੱਲਾ ਕੱਲਾ ਥਾਣ, ਨਾੜਾਂ ਨੂੜਾਂ ਫੁੱਲ ਚੰਗੀਆਂ ਕਿ ਨਹੀਂ ਬਾਈ?
ਹਾਂਜੀ,
ਹੂੰ ਗੁਲਾਬੀ ਥਾਣ ਲੱਗਿਆ ਤੇ ਪਛਾਂ ਤੋਂ ਲੇਵਾ ਚੈੱਕ ਕਰ ਲਓ, ਇੱਕ ਨੰਬਰ ਲੇਵਾ।
ਬਰੀਕੀ ਬਾਹਲੀ ਹੈ ਜੀ ਬੈੜ ਦੇ। ਦੇਖੋ ਜੀ ਸਫਾਈ ਇੱਧਰ ਪਤਾ।
ਕਿਆ ਬਾਤ, ਫਿਟਿੰਗ ਦੇਖੋ ਲੇਵੇ ਦੀ ਕਿ ਨਹੀਂ ਬਾਈ?
ਹਾਂਜੀ, ਪੂਰੀ ਫਿਟਿੰਗ ਵਾਲਾ ਜੱਟ, ਬਾਕੀ ਠੰਡੀ ਸੀਲ, ਐ ਨਹੀਂ ਗੱਲ ਕੋਈ ਨਾ ਜੀ, ਪੂਰੀ ਠੰਡੀ ਸੀਲ।
ਹੂੰ ਨੇੜ ਤੋਂ ਚੈੱਕ ਸਹੀ ਆ। ਹੂੰ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮਾਂ ਨੇ ਕੁਛ ਨਹੀਂ।
ਹਾਂਜੀ, ਥਣ ਥੁਣਾ ਪੂਰਾ ਮੁੱਠੀ ਮੁੱਠੀ ਦਾ ਥਣ ਲੱਗਿਆ ਜੀ। ਇਹ ਗੱਲ ਨਹੀਂ ਮਸ਼ੀਨ ਵਾਲਾ ਬੰਦਾ ਲੈ ਜੀ, ਹੱਥੀਂ ਚੋਣ ਵਾਲਾ ਲੈ ਜੀ, ਵੀ ਦਿੱਕਤ ਨਹੀਂ ਆਉਂਦੀ।
ਸਹੀ ਹੈ। ਹੂੰ ਖੋਲ ਦੇ ਬਈ, ਤੋਰ ਕੇ ਦਿਖਾ ਦੇ।
ਇਹ ਗੱਲ ਹਾਂਜੀ।
ਫੁੱਲ ਬਰੀਡ ਆ, ਸੂਈ ਸਵਾਈ ਆ, ਬੱਚਾ ਮਗਰ ਬੱਚਾ ਬਾਈ। ਪ੍ਰਿੰਟ ਪ੍ਰਿੰਟ ਕਰਮ ਵਾਲੀ ਦਾ ਬਾਹਲਾ ਚੰਗਾ ਤੇ ਲੇਵੇ ਦੀ ਫਿਟਿੰਗ ਆ ਜਿਹੜੀ ਕਮਾਲ।
ਲਓ ਪੁੱਤ
ਥਣ ਬਹੁਤ ਚੰਗਾ ਲੱਗਿਆ, ਗੁਲਾਬੀ ਥਣ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਇਧਰ
ਬਾਕੀ ਤੋਰਾ ਚੈੱਕ ਕਰ ਲਓ, ਛੋਟੀ ਨਾ ਮੰਨਿਓ, ਕੱਦ ਵਾਲੀ ਬੈਠ।
ਕੱਦ ਵਾਲੀ ਬਹਿੜ ਆਈ, ਜਾਨ ਵਾਲੀ ਕੱਦ ਵਾਲੀ।
ਹੂੰ
ਨਾ ਪੁੱਤ ਹਟ ਜਾ।
ਕੀ ਮੁੱਲ ਆ ਬਾਈ ਜਾਇਜ਼?
ਬਈ ਦੇ ਦਾਂ ਪਝੱਤਰ ਹਜ਼ਾਰ ਦੇ ਵਿੱਚ।
ਪਝੱਤਰ ਹਜ਼ਾਰ।
ਹਾਂਜੀ,
ਮਾਨਤਾਨ ਹੋ ਜੂ?
ਮਾਨ ਤਾਂ ਬਈ ਮਾੜਾ ਮੋਟਾ ਛੋੜ ਛੱਪੇ ਵਾਲਾ ਹੋ ਜਾਊਗਾ।
ਓਕੇ ਬਾਈ।
ਜਾਣੀ ਬੈੜ ਸਾਰੀ ਸਿਉਨੇ ਵਰਗੀ ਬੱਚੀ ਹੈਗੀ, ਕਿਸੇ ਗੱਲੋਂ ਕੋਈ ਘਾਟ ਨਹੀਂ ਬੈੜ 'ਚ।
ਹੂੰ
ਸੀਲ ਠੰਡੀ, ਜੇਰ ਜੱਪੇ ਦੀ ਜੇਰ ਵੀ ਆ ਦਿਖਾ ਦਿਓ, ਜੇਰ ਆ ਰਾਤ ਦੀ ਰੱਖੀ ਬੈਠੇ ਅਸੀਂ।
ਜੇਰ ਬਾਈ ਆ ਬੱਠਲ 'ਚ ਰੱਖੀ ਬੈਠਾ ਉਹ।
ਹਾਂ, ਵੀਡੀਓ ਦੇ ਮਾਰੇ ਦੇ ਆਪਾਂ ਛੇਤੀ ਨਹੀਂ ਰੱਖੀ ਬੈਠੇ ਤੇ।
ਸਹੀ ਹੈ। ਹੂੰ ਤੇ ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ।
ਹਾਂਜੀ, ਤਾਂ
ਠੰਡੀ ਤਾਂ ਫੁੱਲ ਆ ਕਿ ਨਹੀਂ ਬਾਈ?
ਠੰਡੀ ਤਾਂ ਬਾਹਲੀ ਹੈ ਬਾਈ, ਬਹੁਤ ਜ਼ਿਆਦਾ ਠੰਡੀ ਬੱਚੀ ਹੈ, ਮਤਲਬ ਹੀ ਨਹੀਂ ਪੈਰ ਗਾਹ ਜੂਗੀ।
ਹੂੰ ਠੀਕ ਹੈ ਜੀ।
ਜਿਵੇਂ ਮਤਲਬ ਰਾਤ ਦੀ ਸੂਈ ਆ, ਕੋਈ ਦਿੱਕਤ ਨਹੀਂ ਕਿਸੇ ਗੱਲ ਦੀ। ਲੈ ਕਰੀ ਬੱਚਾ ਨੇੜੋਂ ਦਿਖਾ ਦਿਓ ਜੀ ਥਾਂ, ਪੂਰਾ ਰੋਗ ਰੋਗ ਦਾ ਥਣ ਲੱਗੇ ਜੀ।
ਲੈ ਬਾਈ ਥਣ ਨੇੜ ਤੋਂ ਚੈੱਕ ਕਰਵਾਉਂਦੇ ਆ। ਬਹੁਤ ਚੰਗਾ ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ, ਨਾਣਾ ਦੇਖੋ ਲਵੇ।
ਹਾਂਜੀ, ਬੈਠ ਫਿਰ ਨਸਲ ਵਾਲੀ ਹੈ ਨਾ, ਬਰੀਕੀ ਵਾਲੀ ਬੈੜ ਹੈ ਜੀ।
ਹੂੰ ਸਹੀ ਗੱਲ ਆ ਬਾਈ। ਥਣ ਹੀ ਬੜਾ ਚੰਗਾ ਲੱਗਿਆ ਕਰਮ ਵਾਲੀ ਦਾ, ਬਰੀਡ ਫੁੱਲ ਆ।
ਹਾਂਜੀ,
ਬਾਕੀ ਚਵਾਈ ਤੁਹਾਡੇ ਸਾਹਮਣੇ ਆਣੀ, ਚੋਣ ਵੀ ਇੱਕ ਨੰਬਰ ਹੀ ਹੋਊ ਬਾਈ।
ਬਹੁਤ ਸੋਹਣਾ ਚੋਣ ਜੀ, ਦੇਖੋ ਬਹੁਤ ਸੋਹਣਾ ਪੋਲਾ ਚੋਣ ਮੋਟਾ।
ਹੂੰ
ਹਾਂ ਦੇਖੋ ਜੀ,
ਲੈ ਬਾਈ ਇੱਕ ਨੰਬਰ ਚਵਾਈ ਆ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਠੰਡੀ ਸੀਲ ਆ ਬਾਈ, ਬਾਹਲੀ ਚੰਗੀ ਚਵਾਈ ਆ ਹਨਾ ਬਾਈ।
ਬੜਾ ਸੋਹਣਾ ਚੋਣ ਲੱਗਿਆ ਜੀ ਬਾਈ।
ਹੂੰ ਮਾਂ ਇਹਨਾਂ ਗਾਲਾਂ ਵੱਢੀ ਜਾਂਦੀ ਆ ਕਰਮ।
ਹਾਂ, ਮਗਲੇ ਥਾਂ ਚੈੱਕ ਕਰ ਲਓ ਜੀ।
ਲੈ ਕਿਆ ਬਾਤ ਆ, ਖੜਕਾ ਸੁਣਦਾ ਤੇ ਕਿੰਨੀਆਂ ਕੁ ਧਾਰਾਂ ਮਾਰੀਆਂ ਦੁੱਧ ਦੇਖੋ ਬਾਈ। ਕਿਆ ਬਾਤ ਆ, ਇੱਕ ਨੰਬਰ ਚਵਾਈ ਆ ਕਿ ਨਹੀਂ?
ਹਾਂਜੀ, ਬਹੁਤ ਸੋਹਣੀ, ਪਰ ਬੈੜ ਆਪ ਵੀ ਬਹੁਤ ਜ਼ਿਆਦਾ ਚੰਗੀ ਹੈ ਜੀ, ਬਰੀਡ ਬਹੁਤ ਹੈ ਜੀ ਬੈੜ ਦੀ।
ਸਹੀ ਆ। ਬਾਕੀ ਮੁੱਲ ਵੀ ਜਾਇਜ਼ ਆ ਬਾਈ ਤੇ ਮਾੜਾ ਮੋਟਾ ਮਾਨਤਾਨ ਕੋਈ ਚੱਕਰ ਨਹੀਂ ਹੋ ਜਾਊਗਾ।
ਹਾਂਜੀ ਹਾਂ ਬਾਈ, ਜਾਣੀ ਆਪਣਾ ਸੌਦੇਬਾਜ਼ੀ ਵਾਲਾ ਮੁੱਲ ਵੀ ਘਾਟੇ ਵਾਧੇ ਵਾਲਾ ਨਹੀਂ ਹੁੰਦਾ ਹਨਾ, ਅੱਗੇ ਅੱਗੇ ਆਪਾਂ ਵੇਚਦੇ ਹੀ ਆ, ਨਹੀਂ ਆਪਾਂ ਲੈਣ ਦੇਣ ਹੀ ਹੁੰਦਾ, ਪਰ ਚੀਜ਼ ਹੈ ਜੀ ਇੱਕ, ਇਹ ਗੱਲ ਨਹੀਂ ਗੀ ਮਤਲਬ ਵੀ ਆਇਆ ਨੂੰ ਛੋਟੀ ਲੱਗੂ ਜਾਂ ਕੋਈ ਬੰਦਾ ਬੇਫਿਕਰ ਹੋਇਆ ਬਈ, ਕੋਈ ਟੈਨਸ਼ਨ ਨਹੀਂ।
ਸਹੀ ਆ। ਹੂੰ ਬਿਊਟੀ ਦੇ। ਹੂੰ ਸਹੀ ਆ।
ਜਿਵੇਂ ਬਾਹਲੀ ਵੱਡੀ ਉਮਰ ਵਾਲੀ ਗਾਂ ਖੜਦੀ ਹੁੰਦੀ ਐ, ਗੱਲ ਕਰੀ ਜਾਂਦੀ ਹੈ, ਪਹਿਲਾਂ ਬੱਚੀ ਹੈਗੀ, ਕੋਈ ਔਲ ਸ਼ੌਲ ਵਾਲਾ ਕੰਮ ਨਹੀਂਗਾ, ਬਹੁਤ ਜ਼ਿਆਦਾ ਠੰਡੀ ਬੱਚੀ ਹੈ ਜੀ।
ਹੂੰ ਸਹੀ ਗੱਲ ਆ ਬਈ, ਸਹੀ ਗੱਲ। ਹੂੰ ਅੱਗੇ ਬਈ ਆ ਗਈ ਦੋ ਨੰਬਰ। ਕਿਹੜਾ ਸੂਆ ਸੂਈ ਆ?
ਇਹ ਪਲੂਣ ਹੀ ਸੂਈ ਹੈ ਬਾਈ, ਇਹ ਕ੍ਰਾਸ ਬਰੀਡ ਦੀ ਹੈਗੀ, ਉਮਰ ਦੀ ਮਾੜੀ ਚੜ੍ਹ ਕੇ ਸੂੰਦੀ ਹੈਗੀ, ਦੁੱਧ ਵੀ ਚੰਗਾ ਪਾ ਦੂ ਬੱਚੀ।
ਇਹ ਕਦੋਂ ਸੂਈ ਆ? ਹੂੰ ਠੀਕ ਆ ਬਾਈ।
ਇਹ ਬਾਈ ਤਿੰਨ ਦਿਨ ਦੀ ਸੂਈ ਹੈ,
ਓਕੇ। ਬੱਚਾ ਕੀ ਦਿੱਤਾ ਇਹਨੇ?
ਇਹਨੇ ਬੱਚਾ ਦਿੱਤਾ ਜੀ।
ਬੱਚਾ ਦਿੱਤਾ ਬਾਈ।
ਹਾਂਜੀ,
ਤੇ ਲੇਵੇ ਦੀ ਬਾਈ ਫੀਡਿੰਗ ਚੈੱਕ ਕਰ ਲਓ ਨੇੜ ਤੋਂ।
ਤੇ ਇਹਦੀ ਫਿਟਿੰਗ ਦੇਖੋ ਜੀ, ਦੇਖੋ ਜੀ ਠੰਡੀ ਸੀਲ, ਜਿਵੇਂ ਮੈਕਸ ਬਰੀਡ ਹੈ ਨਾ, ਬਹੁਤ ਜ਼ਿਆਦਾ ਠੰਡੀ ਬੈੜ ਹੈ ਜੀ।
ਕਿਆ ਬਾਤ। ਹੂੰ ਸਹੀ ਹੈ। ਥਣ ਬੜਾ ਚੰਗਾ ਲੱਗਿਆ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਲੇਵਾ ਕਮਾਲ ਦਾ ਬਾਈ।
ਦੇਖੋ ਜੀ। ਹਾਂਜੀ
ਮੂਹਰੋਂ ਲੇਵਾ ਚੈੱਕ ਕਰਵਾਨੇ, ਇੱਕ ਨੰਬਰ ਲੇਵਾ। ਨਾੜਾਂ ਨੂੜਾਂ ਬੜੀਆਂ ਚੰਗੀਆਂ ਹਨਾ।
ਹਾਂਜੀ ਹਾਂਜੀ ਦੁੱਧ ਨੂੰ ਖਰੀ ਨਿਕਲੂ ਜੀ ਬੈੜੇ ਵੀ ਪੂਰੀ,
ਹੂੰ ਸਹੀ ਗੱਲ। ਬਰੀਡ, ਕੱਦ, ਸੂਈ ਸਵਾਈ ਇੱਕ ਨੰਬਰ ਆ।
ਦੁੱਧ ਸੋਲਾਂ ਸਤਾਰਾਂ ਲੀਟਰ ਖੁੱਲਾ ਚਵਾ ਦਿਓ ਜੀ ਬੈੜੇ ਵੀ।
ਫੈਟ ਸਹੀ ਆ।
ਹਾਂਜੀ ਹਾਂਜੀ, ਫੈਟ ਤਾਂ ਫਿਰ ਹਾਂ ਗਰਮੀ ਨਹੀਂ ਮੰਨਦੀ ਬੈੜ।
ਬਾਕੀ ਫੈਂਟ ਫੁੱਲ ਆਊ ਕਿ ਨਹੀਂ? ਗਰਮੀ ਗੁਰਮੀ ਨਹੀਂ ਮੰਨਦੀ, ਫੈਂਟ ਕਰਮ ਵਾਲੀ ਦੀ ਫੁੱਲ ਆਊ। ਤੇ ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਤੋਰਾ ਵੀ ਇੱਕ ਨੰਬਰ ਆ।
ਕੱਦ ਵਾਲੀ ਜੀ ਬੈੜ, ਬੰਦਾ ਛੋਟੀ ਨਾ ਮੰਨੇ, ਜਾਂ ਛੋਟੀ ਜੀ ਨਹੀਂ ਗੀ, ਮਤਲਬ ਕੱਦ ਵਾਲੀ ਬੈੜ ਹੈ ਜੀ।
ਹਾਂ ਕੱਦ ਚੰਗਾ ਜੀ। ਸਹੀ ਆ। ਹੂੰ
ਅਗਲੇ ਸੂਏ ਨੂੰ ਬਹੁਤ ਜਦੋਂ ਚੰਗੀ ਗਾਂ ਨੇ ਬਣ ਜਾਣਾ ਜੀ।
ਹੂੰ
ਜਾਣੀ ਮੇਨ ਗੱਲ ਠੰਡੀ ਵਾਲੀ ਹੈ ਜੀ, ਬਹੁਤ ਜ਼ਿਆਦਾ ਠੰਡੀ ਜੀ, ਸ਼ੱਕ ਜਿਵੇਂ ਮਰਜ਼ੀ ਚੋਈ ਜਾਵੇ, ਕੋਈ ਦਿੱਕਤ ਨਹੀਂ।
ਠੰਡੀ ਵਾਲੀ ਆ। ਕੀ ਮੁੱਲ ਆ ਬਈ ਜਾਇਜ਼?
ਇਹਦਾ ਪਚਵੰਜਾ ਹਜ਼ਾਰ ਰੁਪਏ ਬਾਈ।
ਮਾਨਤਾਨ ਹੋ ਜੂ?
ਹਾਂ, ਬਸ ਥੋੜਾ ਬਹੁਤਾ ਮਾਨ ਤਾਨ ਕਰ ਲਾਂਗੇ ਛੋੜ ਛੱਪੇ ਵਾਲਾ।
ਠੀਕ ਹੈ ਜੀ।
ਹਾਂਜੀ।
ਪਚਵੰਜਾ ਹਜ਼ਾਰ ਰੁਪਇਆ ਮੁੱਲ ਆ ਬਾਈ, ਤੇ ਮਾਨਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ ਹੋ ਜਾਊਗਾ ਬਾਈ।
ਠੰਡੀ ਤਾਂ ਬਾਹਲੀ ਹੈ ਜੀ ਬੱਚੀ, ਕੋਈ ਦਿੱਕਤ ਨਹੀਂ ਕਿਸੇ ਗੱਲ ਦੀ।
ਹੂੰ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮਾਨੀ ਕੁਛ ਨਹੀਂ।
ਦੇਖੋ ਜੀ, ਦੇਖੋ ਜੀ, ਥਣ ਥੁਣ ਬੜਾ ਚੰਗਾ ਲੱਗਿਆ, ਪੂਰਾ ਰੋਗ ਰੋਗ ਦਾ ਥਣ ਲੱਗਿਆ ਬੱਚੀ ਨੂੰ।
ਫੀਡਿੰਗ ਚੈੱਕ ਕਰ, ਇੱਕ ਨੰਬਰ ਫੀਡਿੰਗ ਆ। ਹੂੰ ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ ਦੋ, ਮਾਰ ਦੋ ਬਾਈ ਜੀ ਧਾਰਾਂ।
ਹਾਂਜੀ
ਠੰਡੀ ਬਹੁਤ ਆ ਨਾ ਬਾਈ, ਜਿਵੇਂ ਮਰਜ਼ੀ ਬੈਠਾ ਰਹੇ ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ।
ਬਾਈ, ਬਾਹਲੀ ਠੰਡੀ ਹੈ, ਠੰਡੀ ਤਾਂ ਬਾਹਲੀ ਹੈ ਜੀ। ਬਾਹਲਾ ਜਿਵੇਂ ਪਹਿਲਾ ਸੂਆ ਮਤਲਬ ਵੀ ਨਹੀਂ ਪੈਰ ਹਿਲਾ ਜੇ।
ਹੂੰ ਬਾਕੀ ਬੈੜ ਅੰਗਾ ਫੈਂਟ ਫੁੱਲ ਆਊ ਕਿ ਨਹੀਂ, ਗਰਮੀ ਨਹੀਂ ਮੰਨਦੀ।
ਹਾਂਜੀ ਹਾਂਜੀ, ਬਾਕੀ ਗਾਹ ਨੂੰ ਬਹੁਤ ਵਧਣ ਵਾਲੀ ਚੀਜ਼ ਹੈ ਜੀ, ਬੰਦੇ ਕੋਲੇ ਅਗਲੇ ਸੂਏ ਨੂੰ ਮੰਨ ਲਓ ਵੀ ਬਹੁਤ ਚੰਗੀ ਬਣ ਜਾਣਾ ਬੈਠ ਨੇ।
ਸਹੀ ਹੈ, ਸਦਾ ਬਹਾਰ ਜੀ ਆ, ਜਿਹੜਾ ਮਰਜ਼ੀ ਮੌਸਮ ਆ ਜੇ ਫੁੱਲ ਕਾਮਯਾਬ ਰਹੂ।
ਮੈਂ ਕਿਹਾ ਕੋਈ ਦਿੱਕਤ ਹੀ ਨਹੀਂ। ਹਾਂਜੀ, ਕਰੀ ਬੱਚਾ ਇੱਧਰ ਚੱਪ
ਲੈ ਬਾਈ ਥਣ ਨੇੜ ਤੋਂ ਚੈੱਕ ਕਰਵਾਉਂਦੇ, ਥਣ ਚੈੱਕ ਕਰੋ।
ਨੇੜੋਂ ਦਿਖਾ ਦਿਓ ਜੀ।
ਦੇਖੀ ਕੱਲੀ ਕੱਲੀ ਨਾੜ ਨਾ ਐ ਖੜੀ ਆ, ਕਿਆ ਬਾਤ ਆ ਬਾਈ।
ਹਾਂਜੀ, ਮੈਂ ਕਿਹਾ ਬਾਹਲੀਆਂ ਬਰੀਕੀਆਂ ਜੀ ਬੈਠ ਤੇ। ਹਾਂਜੀ, ਚਾਰ ਇੱਕੋ ਜਿਹੇ ਥਣ।
ਹੂੰ ਬਾਕੀ ਚੋਣ ਦੇਖੋ, ਚੋਣ ਤੁਹਾਡੇ ਸਾਹਮਣੇ ਆ ਜਾਣਾ। ਠੰਡੀ ਸੀਲ ਸਾਊ ਫੁੱਲ, ਮੱਝ ਨਾਲ ਦਾ ਦੁੱਧ ਦੇਣਾ ਕਰਮ ਵਾਲੀ ਨੇ, ਫੈਂਟ ਵਾਲਾ ਦੁੱਧ ਹੋਊਗਾ।
ਹਾਂਜੀ ਹਾਂਜੀ, ਚੋਣ ਚਾਣ ਤਾਂ ਬੜਾ ਸੋਹਣਾ ਲੱਗਿਆ ਜੀ ਕਰਮ ਵਾਲੀ ਨੂੰ।
ਹਾਂ ਕਿਆ ਬਾਤ ਆ, ਚਵਾਈ ਬੜੀ ਚੰਗੀ ਆ ਨਾ, ਮੋਟਾ ਮੋਟਾ ਚੋਣ ਆ ਬਾਈ, ਜਿਵੇਂ ਮਰਜ਼ੀ ਚੋਈ ਚੱਲ ਕੋਈ ਚੱਕਰ ਹੀ ਨਹੀਂ, ਖੜਕਾ ਸੁਣਦਾ ਚਵਾਈ ਦਾ ਤਾਂ, ਇੱਕ ਨੰਬਰ ਚੋਣ ਆ।
ਦੇਖੋ ਜੀ। ਹਾਂਜੀ,
ਕਿੰਨੀਆਂ ਕੁ ਧਾਰਾਂ ਮਾਰੀਆਂ ਦੁੱਧ ਦੇਖੋ ਜੀ।
ਹਾਂ ਮਗਰਲੇ ਥਣਾਂ ਚੈੱਕ ਕਰ ਲਓ ਜੀ,
ਹੂੰ ਲੈ ਇੱਕ ਨੰਬਰ ਚਵਾਈ ਆ,
ਬੜਾ ਸੋਹਣਾ ਸੋਹਣਾ ਲੱਗਿਆ ਜੀ।
ਬੜਾ ਚੰਗਾ ਚੋਣ ਆ ਬਾਈ।
ਆਈਂ ਖੜੀ ਰਹਿਣਾ ਜੀ, ਉਹ ਗੱਲ ਨਹੀਂ ਪੈਰ ਜਾਂ ਚੱਕ ਲੂ ਧਰ ਲੂ, ਮਤਲਬ ਨਹੀਂ ਬਹਿਣਾ, ਠੰਡੀਆਂ ਬਾਹਲੀਆਂ ਜੀ।
ਸਹੀ ਆ ਬਾਈ। ਹੂੰ ਕਿਆ ਬਾਤ ਹੈ,
ਦੁੱਧ ਵੀ ਇਹਨੇ ਸੋਲਾਂ ਸਤਾਰਾਂ ਲੀਟਰ ਖੁੱਲਾ ਚਵਾ ਦੇਣਾ ਜੀ ਬੈੜ ਨੇ।
ਠੀਕ ਹੈ ਜੀ। ਹੂੰ ਬਾਕੀ ਕੱਦ ਵਾਲੀ ਆ ਯਾਰ ਹਨਾ, ਬਰੀਡ ਚੰਗੀ ਆ।
ਹਾਂਜੀ, ਜੇ ਸੇਵਾ ਸੰਭਾਲ ਹੋਈ। ਹਾਂਜੀ, ਇਹਨੇ ਸੋਲਾਂ ਸਤਾਰਾਂ ਲੀਟਰ, ਉਹ ਬਰੀਡ ਵਾਲੀ ਨੇ ਮੰਨ ਕੇ ਚਲੋ ਵੀ ਉਹਨੂੰ ਵੀਹ ਲੀਟਰ ਚਵਾ ਦੇਣਾ ਖੁੱਲਾ।
ਠੀਕ ਆ ਬਾਈ।
ਹਾਂਜੀ,
ਹੂੰ ਅੱਗੇ ਬਾਈ ਆ ਗਈ ਲਾਸਟ, ਕਿਹੜਾ ਸੂਸ ਹੁੰਦੀ ਆ, ਕਿੰਨੇ ਕੁ ਦਿਨ ਲਊ ਬਾਈ?
ਇਹਨੇ ਦੂਜਾ ਸੂਆ ਸੂਣਾ ਬਾਈ, ਇਹ ਪੰਜ ਸੱਤ ਦਿਨ ਲੈਣੇ ਜੀ ਬਸ, ਹਫ਼ਤੇ ਦੇ ਅੰਦਰ ਅੰਦਰ ਸੂਣਾ ਬੈੜ ਨੇ।
ਠੀਕ ਆ ਬਾਈ। ਕਿੰਨਾ ਕੁ ਵੈਸੇ ਰਿਕਾਰਡ ਆ ਬਾਈ ਦੁੱਧ ਦਾ?
ਦੁੱਧ ਮਾਲਕ ਨੇ ਤਾਂ ਅਠਾਰਾਂ ਲੀਟਰ ਦੱਸਿਆ ਪਹਿਲੇ ਸੂਏ ਦਾ, ਐਤਕੀ ਜਾਨੀ ਆਪਾਂ ਵੀਹ ਦੀ ਉਮੀਦ ਮੰਨਦੇ ਹਾਂ ਤੋਂ ਬੰਦੇ ਸੇਵਾ ਸੰਭਾਲ ਹੋਈ।
ਓਕੇ ਠੀਕ ਆ ਬਾਈ। ਹੂੰ ਠੀਕ, ਢਿੱਲ ਢੁੱਲ ਬੜੀ ਪਈ ਆ ਹਨਾ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੂਣਾ, ਕੱਲੀ ਕੱਚੀ ਕੱਚੀ ਆ।
ਹਾਂਜੀ, ਬਹੁਤ ਚੰਗੀ ਬੈੜ ਹੈ ਜੀ। ਹਾਂਜੀ, ਢਿੱਲਾਂ ਢੁੱਲਾਂ ਬਹੁਤ ਹੈ ਜੀ। ਹਾਂਜੀ, ਬਹੁਤ ਸੀਲ ਠੰਡੀ ਹੈ ਜੀ। ਖੱਡ ਬਹੁਤ ਕੁਛ ਨਹੀਂ ਕਰੇ ਨਾ, ਡਰਦੀ ਹੈ ਥੋੜਾ ਕੈਮਰੇ ਦਾ ਕਰਕੇ।
ਹੂੰ ਸਹੀ।
ਬਹੁਤ ਠੰਡੀ ਬੈੜ ਹੈ ਜੀ।
ਹੂੰ
ਥਣ ਥੁਣ ਦੇਖੋ, ਚਾਰੇ ਇੱਕੋ ਜਿਹੇ ਥਣ, ਮੁੱਠੀ ਮੁੱਠੀ ਦੇ ਲੱਗੇ।
ਕਿਆ ਬਾਤ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਖੋਲ ਦੇ ਬਾਈ ਤੋੜ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ ਬਾਈ, ਤੇ ਲੇਵਾ ਸੋਹਣਾ ਤਿਆਰ ਕਰ ਲੈਣਾ ਜਿਹੜੇ ਹਿਸਾਬ ਨਾਲ ਲੇਵੇ ਦੀ ਤਿਆਰੀ ਹੈ।
ਹਾਂਜੀ, ਹਾਂ ਬਸ ਆਹੀ ਪੰਜ ਸੱਤ ਦਿਨ ਲੈਣੇ ਜੀ ਬੈੜ ਨੇ। ਓਏ ਪੁੱਤ।
ਬਾਕੀ ਕੋਈ ਲਿੱਸੀ ਨਹੀਂ ਲਾਵੀ ਨਹੀਂ ਕਹਿੰਦੇ ਬਾਈ।
ਹਾਂਜੀ, ਜਾਨ ਵਾਲੀ ਬੈੜ ਹੈ ਜੀ।
ਹਾਂ ਚੰਗੀ ਆ, ਪਲੀ ਵੀ ਆ, ਜਾਨ ਵਾਲੀ ਬੈੜ।
ਸਫਾਈ ਵਾਲੀ ਹੈ ਜੀ ਬੈੜ ਤੇ, ਪੂਰੀਆਂ ਬਰੀਕੀਆਂ 'ਚ ਬੈੜ, ਸਾਫ ਸੁਥਰੀ, ਠੰਡੀ ਸੀਲ।
ਸਹੀ ਹੈ ਬਾਈ। ਹੂੰ ਇਹਦਾ ਕੀ ਮੁੱਲ ਆ ਬਾਈ ਜਾਇਜ਼?
ਇਹਦਾ ਵੀ ਪਚਵੰਜਾ ਹਜ਼ਾਰ ਰੁਪਏ ਬਾਈ।
ਮਾਨਤਾਨ ਹੋ ਜੂ?
ਮਾਨਤਾਨ ਬਾਈ ਦੇਖੋ ਆਪਾਂ ਬਾਹਲਾ ਲੰਮਾ ਚੌੜੀ ਕਹਾਣੀ ਨਹੀਂ ਕਰਦੇ ਹਨਾ ਵੀ, ਜਾਣੀ ਮਾੜਾ ਮੋਟਾ ਕਰ ਲਾਂਗੇ, ਜਾਣੀ ਵੀ ਉਹ ਉਵੇਂ ਸੌਦੇਬਾਜ਼ੀ ਵਾਲਾ ਮੁੱਲ ਆਪਣਾ ਕਿਸੇ ਡੰਗਰ ਦਾ ਨਹੀਂ ਬਾਈ।
ਸਹੀ ਹੈ। ਹੂੰ ਸਹੀ ਆ ਬਾਈ ਦੀ ਮੁੱਲ ਕੋਣ ਬਾਈ ਕਹਿੰਦਾ ਜਿੱਡਾ ਮਰਜ਼ੀ ਕਰਾ ਲਓ, ਵੈਸੇ ਲੈਣ ਦੇਣ ਵਾਲੇ ਮੁੱਲ ਹੁੰਦੇ ਆ ਬਾਈ।
ਹਾਂ ਹਾਂ, ਚਲੋ ਮਾਨਤਾਨ ਮਾੜਾ ਮੋਟਾ ਹੁਣ ਆਏ ਬੰਦੇ ਦਾ ਕਰਨਾ ਹੀ ਪੈਂਦਾ ਹੀ ਹੈ ਨਾ, ਪਰ ਉਹ ਗੱਲ ਨਹੀਂ ਕੋਈ ਵੀ ਲੰਮੀ ਚੌੜੀ ਗੱਲ ਕਿਸੇ 'ਚ ਨਹੀਂ ਵੀ ਜਮਾਂ ਜਾਇਜ਼।
ਸਹੀ ਆ ਬਾਈ। ਹੂੰ
ਹੁਣ ਇੱਥੇ ਤਾਂ ਹੁਣ ਆਪਾਂ ਆਪ ਹੀ ਸੋਚ ਲਈ ਵੀ ਐਦੂ ਘੱਟ ਕੌਣ ਦੇ ਦੂ ਜੀ।
ਹੂੰ ਸਹੀ ਗੱਲ ਆ ਬਾਈ।
ਹਾਂਜੀ।
ਤੇ ਨਗਸੀ ਭਰਾ ਕੋਲੇ ਤਿੰਨ ਤਿੰਨ ਹੀ ਦਿਖਾਤੇ, ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।